Varinder Ghuman ਦੀ ਹੈ ਜਿਹੜੀ ਹੈ ਅੰਮ੍ਰਿਤਸਰ ਵਿਖੇ ਮੌਤ ਹੋ ਗਈ। ਤੁਹਾਨੂੰ ਜਾਣਕਾਰੀ ਦੇ ਦਈਏ, ਜਲੰਧਰ ਦੇ ਮਾਡਲ ਹਾਊਸ ਦੇ ਰਹਿਣ ਵਾਲੇ ਵਰਿੰਦਰ ਸਿੰਘ ਘੁੰਮਣ ਸੀਗੇ, ਜਿਨ੍ਹਾਂ ਦੀ ਅੱਜ ਜਿਹੜੀ ਹੈ ਅੰਮ੍ਰਿਤਸਰ ਵਿੱਚ ਫੋਰਟਿਸ ਹਸਪਤਾਲ 'ਚ ਜਿਹੜੀ ਮੌਤ ਹੋ ਗਈ ਹੈ। ਜਾਣਕਾਰੀ ਮਿਲੀ ਹੈ ਕਿ Varinder Ghuman ਜਿਹੜਾ ਆਪਣੇ ਮਸਲ ਬੰਪ ਕਰਾਉਣ ਦੇ ਲਈ ਜਿਹੜਾ ਉੱਥੇ ਪਹੁੰਚੇ ਸੀਗੇ। ਉਹਨਾਂ ਦੇ ਜੋ ਕੁਛ ਜਿਹੜੀ ਫ੍ਰੈਕਚਰ ਹੋ ਚੁੱਕਾ ਸੀਗਾ, ਜਿਹਦੇ ਇਲਾਜ ਲਈ ਉਹ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਪਹੁੰਚਦੇ ਨੇ, ਜਿੱਥੇ ਅੱਜ ਆਪਰੇਸ਼ਨ ਦੌਰਾਨ ਦੋ ਅਟੈਕ ਆਉਣ ਦੇ ਨਾਲ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਛੇ ਤੋਂ ਪੰਜ ਤੋਂ ਸੱਤ ਦੇ ਵਿੱਚ ਜਿਹੜੀ ਇਹ ਘਟਨਾ ਦੱਸੀ ਜਾ ਰਹੀ ਹੈ। ਤਾਂ ਜਿੱਥੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਤਾਂ ਮ੍ਰਿਤਕ ਦੇਹ ਜਿਹੜੀ ਆ ਉਹ ਲੈ ਕੇ ਜਲੰਧਰ ਲਈ ਰਵਾਨਾ ਹੋ ਚੁੱਕੇ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਵੀ ਜਿਹੜੀ ਹੈ ਇੱਥੇ ਜਲੰਧਰ ਪਹੁੰਚ ਜਾਏਗੀ। ਉਹਨਾਂ ਦਾ ਘਰ ਦੇ ਬਾਹਰ ਅਸੀਂ ਜਿਹੜੀ ਤਸਵੀਰਾਂ ਦਿਖਾ ਰਹੇ ਹਾਂ, ਉਹਨਾਂ ਦੇ ਜਿਹੜੇ ਚਾਹਣ ਵਾਲੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਨੇ। ਤਾਂ ਅੰਦਰ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਤਰ੍ਹਾਂ ਜਿਹੜੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਘਰ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ ਕਿ ਕਿਹੋ ਜਿਹਾ ਉਹਨਾਂ ਦਾ ਨੇਚਰ ਸੀ ਔਰ ਜੇ ਘਟਨਾ ਜਿਹੜੀ ਕਿੰਨੇ ਕੁ ਵਜੇ ਹੋਈ ਹੈ। ਕੀ ਲੱਗਦਾ ਤੁਸੀਂ ਵਰਿੰਦਰ ਦੇ?
ਮੇਰਾ ਭਤੀਜਾ ਲੱਗਦਾ।
ਜੀ, ਤਾਂ ਕਦੋਂ ਪਤਾ ਲੱਗਾ ਤੁਹਾਨੂੰ?
ਹਾਂਜੀ। ਆਪਾਂ ਨੂੰ ਤਾਂ ਲੱਗਾ ਸਾਢੇ ਕੁ ਚਾਰ ਪੰਜ ਵਜੇ। ਹਾਂਜੀ।
ਤਾਂ ਕੀ ਪਤਾ ਕੀ ਲੱਗਾ ਕਿ ਕਿਉਂ ਹੋਇਆ ਹੈਗਾ ਜਾਂ ਕੀ ਗੱਲਬਾਤ ਹੋਈ ਹੈ?
ਆਪਰੇਟ ਹੀ ਕਰਾਉਣ ਗਿਆ ਉਹਦੇ ਇੱਥੇ ਸ਼ੋਲਡਰ ਤੇ ਸਰਜਰੀ ਕਰਾਉਣ ਗਏ ਸੀ ਸਰ।
ਤਾਂ ਹੁਣ ਮ੍ਰਿਤਕ ਦੇਹ ਲੈ ਕੇ ਤੁਰ
ਹਾਂਜੀ, ਉੱਥੋਂ ਵਾਪਸ ਆ ਰਹੇ ਨੇ। ਹਾਂਜੀ।
ਤੇ ਪਹਿਲਾਂ ਕਿੰਨੀ ਸ਼ੰਕਾ ਜਤਾਈ ਡਾਕਟਰਾਂ ਨੇ? ਕਈ ਵਾਰ ਆਪਰੇਟ ਕਰਨ ਤੋਂ ਪਹਿਲਾਂ ਚੈੱਕਅਪ ਵਗੈਰਾ ਹੁੰਦਾ?
ਨਹੀਂ, ਪਹਿਲਾਂ ਕੋਈ ਨਹੀਂ, ਪਹਿਲਾਂ ਕੋਈ ਨਹੀਂ।
ਪਹਿਲਾਂ ਵੀ ਕਦੀ ਇਹੋ ਜਿਹੀ ਕੋਈ ਅਟੈਕ ਵਗੈਰਾ ਦੀ ਕੋਈ ਗੱਲਬਾਤ ਹੋਈ?
ਨਹੀਂ ਨਹੀਂ, ਪਹਿਲਾਂ ਕਦੇ ਨਹੀਂ, ਕਦੇ ਨਹੀਂ, ਨਹੀਂ ਨਹੀਂ। ਛੋਟੀ ਮੋਟੀ ਮੋਟੀ ਕਦੇ ਇੱਦਾਂ ਦਾ ਨਹੀਂ।
ਤਾਂ ਹਮੇਸ਼ਾ ਵੈਜ ਡਾਈਟ ਲੈਣ ਵਾਲੇ Varinder Ghuman,
ਬਿਲਕੁਲ ਵੈਜ, ਸਾਡੇ ਕੋਈ ਵੀ ਨਹੀਂ ਖਾਂਦਾ ਪੀਂਦਾ ਕੁਛ ਨਹੀਂ, ਮਤਲਬ ਬਿਲਕੁਲ ਵੈਜ।
ਤਾਂ ਪਹਿਲਾਂ ਹਮੇਸ਼ਾ ਜਿਹੜਾ ਕੀ ਹੈ ਨੌਜਵਾਨਾਂ ਨੂੰ ਕਿੱਦਾਂ ਪ੍ਰੇਰਿਤ ਕਰਦੇ ਸੀ, ਨੇਚਰ ਕਿਹੋ ਜਿਹਾ ਸੀ ਉਹਨਾਂ ਦਾ?
ਉਹਨਾਂ ਦਾ ਨੇਚਰ ਬਹੁਤ ਵਧੀਆ ਸੀ। ਉਹ ਤੇ ਮ- ਮਤਲਬ ਵਧੀਆ ਪਾਸੇ ਆਪਣੇ ਨਾਲ ਜੋੜਨਾ ਕਾਫੀ ਬੰਦਿਆਂ ਨੂੰ, ਮਤਲਬ ਵਧੀਆ, ਮਤਲਬ ਆਪਣਾ ਇੱਥੇ ਜਿੰਮ ਬਣਾਇਆ, ਉੱਥੇ ਜਿੰਮ ਦੇ ਵਿੱਚ ਆਪਣੇ ਮਤਲਬ ਕਾਫੀ ਜੋੜੇ ਸੀ ਨਾਲ।
ਬੋਡੀ ਬਿਲਡਿੰਗ 'ਚ ਬਹੁਤ ਨਾਮ ਬਣਾ ਲਿਆ ਸੀ, ਬਾਲੀਵੁੱਡ 'ਚ ਬਹੁਤ ਕੰਮ ਕੀਤਾ ਉਹਨਾਂ ਨੇ, ਹਨਾ?
ਬਹੁਤ, ਹਾਂਜੀ, ਬਹੁਤ ਬਹੁਤ।
ਤਾਂ ਉਹ ਕਦੀ ਗੱਲਬਾਤ ਕਰਦੇ ਸੀ? ਕਿਉਂਕਿ ਪੰਜਾਬ ਦੇ ਹਿੱਤਾਂ ਲਈ ਹੁਣ ਕੰਮ ਕਰਨਾ ਚਾਹੁੰਦੇ ਸੀ, ਉਹ ਇਲੈਕਸ਼ਨਾਂ 'ਚ ਆਉਣਾ ਚਾਹੁੰਦੇ ਸੀ, ਕਦੀ ਗੱਲਬਾਤ ਕੀਤੀ ਸੀ?
ਹਾਂਜੀ, ਉਹਨਾਂ ਨੇ ਕੀਤਾ ਸੀ, ਮਤਲਬ ਸਤਾਈ ਚ ਕਹਿੰਦੇ ਸੀ, ਮਤਲਬ ਇਲੈਕਸ਼ਨ ਲੜਨ ਦਾ ਉਹਨੇ ਕਿਹਾ ਸੀ, ਮਤਲਬ ਮੈਂ ਲੜਾਂਗਾ, ਮਤਲਬ
ਤਾਂ ਪੰਜਾਬ ਦੇ ਹਿੱਤਾਂ ਲਈ ਗੱਲ ਕਰਦੇ।
ਮਤਲਬ ਪੰਜਾਬ ਦੇ ਹਿੱਤ ਲਈ ਮਤਲਬ ਵਧੀਆ ਮਤਲਬ ਸੋਚ ਸੋਚਦਾ ਸੀ ਉਹ, ਮਤਲਬ ਬਹੁਤ ਜ਼ਿਆਦਾ ਮਤਲਬ।
ਹਾਂ ਬਿਲਕੁਲ, ਘਰ ਦੇ ਅੰਦਰ ਤਸਵੀਰਾਂ ਦਿਖਾ ਦਿੰਦੇ ਹਾਂ, ਜਿਹੜੇ ਰਿਸ਼ਤੇਦਾਰ ਔਰ ਪਰਿਵਾਰਿਕ ਸਦੱਸਿਆ ਨੇ ਉਹਨਾਂ ਦੇ ਘਰ ਵਿੱਚ ਪਹੁੰਚ ਚੁੱਕੇ ਨੇ ਤੇ ਕਾਫੀ ਮਾਹੌਲ ਜਿਹੜਾ ਹੈ ਉਹ ਗਮਗੀਨ ਨੇ, ਕਾਫੀ ਅੱਖਾਂ ਨਮ ਨੇ ਉਹਨਾਂ ਦੀਆਂ। ਤਾਂ ਕਦੀ ਸੋਚਿਆ ਨਹੀਂ ਹੋਵੇਗਾ ਇਸ ਤਰ੍ਹਾਂ ਕਿ ਜਿਹੜੀ ਸਿਚੁਏਸ਼ਨ ਆ ਉਹਨਾਂ ਦੇ ਘਰ ਵਿੱਚ ਆ ਜਾਵੇਗੀ, ਕਿਉਂਕਿ ਵਰਿੰਦਰ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਇੱਕ ਛੋਟਾ ਭਰਾ ਸੀਗਾ, ਜਿਨ੍ਹਾਂ ਦੀ ਵੀ ਜਿਹੜੀ ਕੁਝ ਸਮੇਂ ਪਹਿਲਾਂ ਡੈਥ ਹੋ ਜਾਂਦੀ ਹੈ। ਤਾਂ ਪਰਿਵਾਰਕ ਸਦੱਸਿਆ ਦਾ ਕਹਿਣਾ ਕਿ ਉਹ ਹਲੇ ਉਸੀ ਮਾਹੌਲ 'ਚ ਜਿਹੜਾ ਨਹੀਂ ਨਿਕਲੇ ਸੀਗੇ। ਤਾਂ ਜਿਹੜਾ ਹੁਣ ਇੱਕ ਦਵਾਂ ਦੁੱਖਾਂ ਦਾ ਪਹਾੜ ਜਿਹੜਾ ਉਹਨਾਂ ਦੇ ਪਰਿਵਾਰ ਉੱਤੇ ਟੁੱਟ ਚੁੱਕਾ। ਤਾਂ ਬਜ਼ੁਰਗ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੀ। ਤਾਂ ਤਾਂ ਬਿਲਕੁਲ ਜਿਹੜਾ ਕੀ ਹੈ ਮਾਹੌਲ ਅ, ਕਾਫੀ ਜਿਹੜਾ ਕੀ ਹੈ ਗਮਗੀਨ ਜਿਹੜਾ ਹੈ ਦਿਖਾਈ ਦੇ ਰਿਹਾ ਹੈਗਾ। ਤਾਂ ਗੱਲ ਕਰਨ ਦਾ ਹੌਸਲਾ ਜਿਹੜਾ ਕਿਸੇ ਦਾ ਨਹੀਂ ਪੈ ਰਿਹਾ, ਕਿਉਂਕਿ ਕਿਸੇ ਨੇ ਸੋਚਿਆ ਨਹੀਂ ਸੀਗਾ ਇਹ ਜਿਹੜਾ ਦੁੱਖਾਂ ਦਾ ਪਹਾੜ ਹੈ ਜਿਹੜਾ ਉਹ ਪਰਿਵਾਰ ਉੱਤੇ ਟੁੱਟ ਪਵੇਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਚਾਹਣ ਵਾਲੇ ਜਿਹੜੇ ਉਹਨਾਂ ਦੇ ਇੱਥੇ ਪਹੁੰਚ ਚੁੱਕੇ ਨੇ, ਜਿਹੜੇ ਉਹਨਾਂ ਨਾਲ ਕੰਮ ਕਰਦੇ ਰਹੇ ਨੇ ਜਾਂ ਜਿਹੜੇ ਉਹਨਾਂ ਨਾਲ ਖੇਡਦੇ ਰਹੇ ਨੇ ਜਾਂ ਜਿਮ 'ਚ ਜਿਹੜੇ ਉਹਨਾਂ ਨਾਲ ਬੋਡੀ ਬਿਲਡਿੰਗ ਕਰਦੇ ਰਹੇ ਨੇ, ਉਹ ਇੱਥੇ ਪਹੁੰਚ ਚੁੱਕੇ ਨੇ। ਤੇ ਉਹ ਉਹਨਾਂ ਦਾ ਜਿਹੜਾ ਕੀ ਹੈ ਕਾਫੀ ਇੱਥੇ ਅ, ਲੰਬੀ ਕਤਾਰਾਂ ਲੱਗੀਆਂ ਨੇ ਔਰ ਉਹਨਾਂ ਚਾਹਣ ਵਾਲੇ ਨੇ, ਉਹ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਆਖਰੀ ਵਾਰ ਦਰਸ਼ਨ ਜਿਹੜੇ ਕਰਨਾ ਚਾਹੁੰਦੇ ਨੇ। ਮ੍ਰਿਤਕ ਦੇ ਜਿਹੜੀ ਹੈ ਕੁਝ ਹੀ ਦੇਰ ਦੇ ਵਿੱਚ ਇੱਥੇ ਪਹੁੰਚ ਜਾਣੀ ਹੈਗੀ ਹੈ। ਤਾਂ ਉਸ ਨੂੰ ਲੈ ਕੇ ਜਿਹੜੇ ਕਿ ਕਾਫੀ ਲੋਕ ਜਿਹੜੇ ਇੱਥੇ ਖੜੇ ਨੇ ਤੇ ਬ- ਬਹੁਤ ਜਿਹੜਾ ਕੀ ਹੈ ਭਾਵੁਕ ਪਲ ਨੇ ਜਿਹੜੇ ਇੱਥੇ ਦੇ ਹੈਗੇ ਨੇ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ।
ਕਿਸ ਚੀਜ਼ ਦਾ ਆਪਰੇਟ ਸੀ?
ਉਹਨਾਂ ਦੇ ਡੋਲੇ ਦਾ ਸੀਗਾ ਆਪਰੇਟ ਨਾ, ਤੇ ਉਹਦੇ ਕਰਕੇ ਦਿਲ ਦਾ ਦੌਰਾ ਪੈਣ ਕਰਕੇ।
ਜਿੰਮ ਲਾਉਂਦੇ ਟਾਈਮ ਉਹਨਾਂ ਦੇ ਡੋਲੇ 'ਚ?
ਨਹੀਂ ਨਹੀਂ, ਹਸਪੀਟਲ ਹੀ ਸੀਗੇ। ਅੱਜ ਆਪਰੇਟ ਸੀਗਾ, ਇੰਜਰੀ ਚੱਲਦੀ ਵੀ ਸੀਗੀ, ਆਪਰੇਟ ਸੀਗਾ ਉਹਨਾਂ ਦਾ। ਉਹਦੇ ਰਿਗਾਰਡਿੰਗ ਹਸਪੀਟਲ ਸੀਗੇ ਅੱਜ ਤੇ ਆਪਰੇਟ ਸੀਗਾ, ਉਹਦੇ ਕਰਕੇ ਦਿਲ ਦਾ ਦੌਰਾ ਕਹਿੰਦੇ ਪਿਆ।
ਕੀ ਕਾਰਨ?
ਤਾਂ ਬਿਲਕੁਲ ਤੁਸੀਂ ਪਿਛਲੇ ਕਿੰਨੇ ਦੇਰ ਤੋਂ ਜਿਹੜਾ ਕੀ ਹੈ ਜਾਣਦੇ ਸੀਗੇ Varinder Ghuman?
ਕਾਫੀ ਸਮੇਂ ਤੋਂ ਭਾਈ।
ਨੇਚਰ ਕਿਹੋ ਜਿਹਾ ਸੀ ਉਹਨਾਂ ਦਾ ਖਾਸ?
ਨੇਚਰ ਬਹੁਤ ਅੱਛਾ ਸੀਗਾ ਭਾਜੀ, ਦੂਸਰਿਆਂ ਨੂੰ ਮੋਟੀਵੇਟ ਕਰਦੇ ਸੀਗੇ ਜਿਮ ਲਾਉਣ ਨੂੰ, ਅੱਛੇ ਕੰਮਾਂ ਨੂੰ। ਕੋਈ ਵੀ ਕਿਸੇ ਹੋਰ ਵੀ ਹੈਲਪ ਦੀ ਲੋੜ ਸੀਗੀ, ਭਾਜੀ ਨਾਲ ਹਮੇਸ਼ਾ ਖੜਦੇ ਸੀਗੇ।
ਤਾਂ ਹੁਣ ਪੰਜਾਬ ਲਈ ਕੰਮ ਕਰਨਾ ਚਾਹੁੰਦੇ ਸੀ, ਪੋਲਿਟਿਕਸ 'ਚ ਆਉਣ ਦੀ ਗੱਲ ਕਰ ਰਹੇ ਸੀਗੇ, ਸਤਾਈ ਚ ਇਲੈਕਸ਼ਨ ਲੜਨ ਦੀ ਗੱਲ ਕਰ ਰਹੇ
ਤੇ ਨਹੀਂ ਭਾਜੀ, ਪੋਲਿਟਿਕਸ ਇੱਦਾਂ ਦੀ ਕੋਈ ਨਹੀਂ ਸੀਗਾ।
ਸੀ। ਉਹ ਆਉਣਾ ਚਾਹੁੰਦੇ ਸੀ ਤਾਂ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਕੰਮ ਕਰਦੇ ਸੀ। ਉਹ ਕਹਿੰਦੇ ਸੀ ਨਸ਼ੇ ਤੋਂ ਜਿਹੜਾ ਕੀ ਹੈ ਯੁਵਾ ਪੀੜ੍ਹੀ ਨੂੰ ਦੂਰ ਰੱਖਣਾ, ਉਹ ਹਮੇਸ਼ਾ ਇਹੋ ਜਿਹੇ ਕੰਮ ਕਰਦੇ ਨਜ਼ਰ ਆਉਂਦੇ।
ਉਹਦੇ ਬਾਰੇ ਤੇ ਹਾਂ, ਬਿਲਕੁਲ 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 ਭਾਜੀ, ਨਸ਼ੇ ਤੋਂ ਹਮੇਸ਼ਾ ਸਾਰਿਆਂ ਨੂੰ ਹੀ ਕਹਿੰਦੇ ਸੀਗੇ ਦੂਰ ਰਹੋ। ਤੇ ਅੱਛੇ ਕੰਮ ਵੀ ਸੀਗੇ ਭਾਜੀ ਦੇ, ਬਹੁਤ ਅੱਛਾ ਨਾਮ ਕਮਾਇਆ ਭਾਜੀ ਨੇ। ਲੇਕਿਨ ਅੱਜ ਦੁੱਖ ਦੀ ਘੜੀ ਭਾਜੀ, ਬਹੁਤ ਦੁੱਖ ਹੁੰਦਾ ਪਿਆ ਅੱਜ।
ਪਹਿਲਾਂ ਉਹਨਾਂ ਦਾ ਭਰਾ ਚੱਲ ਜਾਣਾ, ਪਰਿਵਾਰ ਦਾ ਦੁੱਖਾਂ ਦਾ ਪਹਾੜ ਟੁੱਟਿਆ, ਪਹਿਲਾਂ ਫਿਰ ਮਦਰ ਚੱਲ ਜਾਣੇ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਇਹ ਦੋ ਹਜ਼ਾਰ ਪੱਚੀ ਚੜ੍ਹਿਆ ਹੀ ਬਹੁਤ ਸਾਰਿਆਂ ਲਈ ਮਾੜਾ ਚੜ੍ਹਿਆ ਭਾਜੀ।
ਹਾਂ ਬਿਲਕੁਲ, ਜਿਵੇਂ ਉਹਨਾਂ ਦੇ ਦੋਸਤ ਨੇ, ਉਹਨਾਂ ਦੇ ਨਾਲ ਜਿਹੜੇ ਖੇਡ ਚੁੱਕੇ ਨੇ, ਉਹਨਾਂ ਦੇ ਨਾਲ ਜਿਹੜਾ ਕੰਮ ਕਰ ਚੁੱਕੇ ਨੇ, ਉਹਨਾਂ ਦਾ ਕਹਿਣਾ ਕਿ ਦੋ ਹਜ਼ਾਰ ਪੱਚੀ ਜਿਹੜਾ ਕਾਫੀ ਮੰਦਾ ਚੜਿਆ ਹੈਗਾ, ਕਿਉਂਕਿ ਅੱਜ ਜਿਹੜਾ ਰਾਜਵੀਰ ਜਵੰਦਾ ਹੋਣਾ ਦਾ ਅੰਤਿਮ ਸੰਸਕਾਰ ਹੋਇਆ, ਤਾਂ ਹੁਣ ਉਸ ਤੋਂ ਬਾਅਦ ਜਿਹੜੇ ਇੱਕ ਵੱਡੀ ਮੰਦਭਾਗੀ ਘਟਨਾ ਪੰਜਾਬ ਲਈ ਆਈ, ਇੰਟਰਨੈਸ਼ਨਲ ਬੋਡੀ ਬਿਲਡਰ ਜਿਹੜੇ ਨੇ ਉਹ ਇਸ ਦੁਨੀਆ ਤੋਂ ਅਲਵਿਦਾ ਕਹਿ ਚੁੱਕੇ ਨੇ। ਜਲੰਧਰ ਤੋਂ ਸਹਿਜ ਜੁਨੇਜਾ ਦੀ report. International body builder Varinder Ghuman ਦੀ ਜਿਹੜੀ ਹੈ ਅੰਮ੍ਰਿਤਸਰ ਵਿਖੇ ਮੌਤ ਹੋ ਗਈ। ਤੁਹਾਨੂੰ ਜਾਣਕਾਰੀ ਦੇ ਦਈਏ, ਜਲੰਧਰ ਦੇ ਮਾਡਲ ਹਾਊਸ ਦੇ ਰਹਿਣ ਵਾਲੇ ਵਰਿੰਦਰ ਸਿੰਘ ਘੁੰਮਣ ਸੀਗੇ, ਜਿਨ੍ਹਾਂ ਦੀ ਅੱਜ ਜਿਹੜੀ ਹੈ ਅੰਮ੍ਰਿਤਸਰ ਵਿੱਚ ਫੋਰਟਿਸ ਹਸਪਤਾਲ 'ਚ ਜਿਹੜੀ ਮੌਤ ਹੋ ਗਈ ਹੈ। ਜਾਣਕਾਰੀ ਮਿਲੀ ਹੈ ਕਿ Varinder Ghuman ਜਿਹੜਾ ਆਪਣੇ ਮਸਲ ਬੰਪ ਕਰਾਉਣ ਦੇ ਲਈ ਜਿਹੜਾ ਉੱਥੇ ਪਹੁੰਚੇ ਸੀਗੇ। ਉਹਨਾਂ ਦੇ ਜੋ ਕੁਛ ਜਿਹੜੀ ਫ੍ਰੈਕਚਰ ਹੋ ਚੁੱਕਾ ਸੀਗਾ, ਜਿਹਦੇ ਇਲਾਜ ਲਈ ਉਹ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਪਹੁੰਚਦੇ ਨੇ, ਜਿੱਥੇ ਅੱਜ ਆਪਰੇਸ਼ਨ ਦੌਰਾਨ ਦੋ ਅਟੈਕ ਆਉਣ ਦੇ ਨਾਲ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਛੇ ਤੋਂ ਪੰਜ ਤੋਂ ਸੱਤ ਦੇ ਵਿੱਚ ਜਿਹੜੀ ਇਹ ਘਟਨਾ ਦੱਸੀ ਜਾ ਰਹੀ ਹੈ। ਤਾਂ ਜਿੱਥੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਤਾਂ ਮ੍ਰਿਤਕ ਦੇਹ ਜਿਹੜੀ ਆ ਉਹ ਲੈ ਕੇ ਜਲੰਧਰ ਲਈ ਰਵਾਨਾ ਹੋ ਚੁੱਕੇ ਨੇ। ਤਾਂ ਕੁਝ ਹੀ ਦੇਰ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਵੀ ਜਿਹੜੀ ਹੈ ਇੱਥੇ ਜਲੰਧਰ ਪਹੁੰਚ ਜਾਏਗੀ। ਉਹਨਾਂ ਦਾ ਘਰ ਦੇ ਬਾਹਰ ਅਸੀਂ ਜਿਹੜੀ ਤਸਵੀਰਾਂ ਦਿਖਾ ਰਹੇ ਹਾਂ, ਉਹਨਾਂ ਦੇ ਜਿਹੜੇ ਚਾਹਣ ਵਾਲੇ, ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਉਹ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਨੇ। ਤਾਂ ਅੰਦਰ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਤਰ੍ਹਾਂ ਜਿਹੜੇ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਘਰ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਗੱਲਬਾਤ ਵੀ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ ਕਿ ਅਹ, ਕਿਹੋ ਜਿਹਾ ਉਹਨਾਂ ਦਾ ਨੇਚਰ ਸੀ ਔਰ ਕਿ ਜੇ ਘਟਨਾ ਜਿਹੜੀ ਕਿੰਨੇ ਕੁ ਵਜੇ ਹੋਈ ਹੈ। ਕੀ ਲੱਗਦਾ ਤੁਸੀਂ ਵਰਿੰਦਰ ਦੇ?
ਮੇਰਾ ਭਤੀਜਾ ਲੱਗਦਾ। ਹਾਂਜੀ।
ਤਾਂ ਕਦੋਂ ਪਤਾ ਲੱਗਾ ਤੁਹਾਨੂੰ?
ਆਪਾਂ ਨੂੰ ਤਾਂ ਲੱਗਾ ਸਾਢੇ ਕੁ ਚਾਰ ਪੰਜ ਵਜੇ। ਹਾਂਜੀ।
ਤਾਂ ਕੀ ਅਹ, ਪਤਾ ਕੀ ਅਹ, ਲੱਗਾ ਕਿ ਕਿਉਂ ਹੋਇਆ ਹੈਗਾ ਜਾਂ ਕੀ ਗੱਲਬਾਤ ਹੋਈ ਹੈ?
ਆਪਰੇਟ ਹੀ ਕਰਾਉਣ ਗਿਆ ਉਹਦੇ ਫਿਰ ਇੱਥੇ ਸ਼ੋਲਡਰ ਤੇ ਸਰਜਰੀ ਕਰਾਉਣ ਗਏ ਸੀ ਸਰ।
ਤਾਂ ਹੁਣ ਅਹ, ਅਹ, ਮ੍ਰਿਤਕ ਦੇਹ ਲੈ ਕੇ ਤੁਰ
ਹਾਂਜੀ, ਉੱਥੋਂ ਵਾਪਸ ਆ ਰਹੇ ਨੇ। ਹਾਂਜੀ।
ਤੇ ਪਹਿਲਾਂ ਕਿੰਨੀ ਸ਼ੰਕਾ ਜਤਾਈ ਅਹ, ਡਾਕਟਰਾਂ ਨੇ? ਕਈ ਵਾਰ ਆਪਰੇਟ ਕਰਨ ਤੋਂ ਪਹਿਲਾਂ ਚੈੱਕਅਪ ਵਗੈਰਾ ਹੁੰਦਾ ਹੈ।
ਨਹੀਂ, ਪਹਿਲਾਂ ਕੋਈ ਨਹੀਂ, ਪਹਿਲਾਂ ਕੋਈ ਨਹੀਂ।
ਪਹਿਲਾਂ ਵੀ ਕਦੀ ਇਹੋ ਜਿਹੀ ਕੋਈ ਅਟੈਕ ਵਗੈਰਾ ਦੀ ਕੋਈ ਗੱਲਬਾਤ ਹੋਈ?
ਨਹੀਂ ਨਹੀਂ, ਪਹਿਲਾਂ ਕਦੇ ਨਹੀਂ, ਕਦੇ ਨਹੀਂ, ਨਹੀਂ ਨਹੀਂ। ਛੋਟੀ ਮੋਟੀ ਮੋਟੀ ਕਦੇ ਇੱਦਾਂ ਦਾ ਨਹੀਂ।
ਤਾਂ ਹਮੇਸ਼ਾ ਵੈਜ ਡਾਈਟ ਲੈਣ ਵਾਲੇ Varinder Ghuman,
ਬਿਲਕੁਲ ਵੈਜ, ਸਾਡੇ ਕੋਈ ਵੀ ਨਹੀਂ ਖਾਂਦਾ ਪੀਂਦਾ ਕੁਛ ਨਹੀਂ, ਮਤਲਬ ਬਿਲਕੁਲ ਵੈਜ।
ਤਾਂ ਪਹਿਲਾਂ ਹਮੇਸ਼ਾ ਜਿਹੜਾ ਕੀ ਹੈ ਨੌਜਵਾਨਾਂ ਨੂੰ ਕਿੱਦਾਂ ਪ੍ਰੇਰਿਤ ਕਰਦੇ ਸੀ, ਨੇਚਰ ਕਿਹੋ ਜਿਹਾ ਸੀ ਉਹਨਾਂ ਦਾ?
ਉਹਨਾਂ ਦਾ ਨੇਚਰ ਬਹੁਤ ਵਧੀਆ ਸੀ। ਉਹ ਤੇ ਮ- ਮਤਲਬ ਵਧੀਆ ਪਾਸੇ ਆਪਣੇ ਨਾਲ ਜੋੜਨਾ ਕਾਫੀ ਬੰਦਿਆਂ ਨੂੰ, ਮਤਲਬ ਵਧੀਆ, ਮਤਲਬ ਆਪਣਾ ਇੱਥੇ ਜਿੰਮ ਬਣਾਇਆ, ਉੱਥੇ ਜਿੰਮ ਦੇ ਵਿੱਚ ਆਪਣੇ ਮਤਲਬ ਕਾਫੀ ਜੋੜੇ ਸੀ ਨਾਲ।
ਬੋਡੀ ਬਿਲਡਿੰਗ 'ਚ ਬਹੁਤ ਨਾਮ ਬਣਾ ਲਿਆ ਸੀ, ਬਾਲੀਵੁੱਡ 'ਚ ਬਹੁਤ ਕੰਮ ਕੀਤਾ ਉਹਨਾਂ ਨੇ, ਹਨਾ?
ਬਹੁਤ, ਹਾਂਜੀ, ਬਹੁਤ ਬਹੁਤ।
ਤਾਂ ਉਹ ਕਦੀ ਗੱਲਬਾਤ ਕਰਦੇ ਸੀ? ਕਿਉਂਕਿ ਪੰਜਾਬ ਦੇ ਹਿੱਤਾਂ ਲਈ ਹੁਣ ਕੰਮ ਕਰਨਾ ਚਾਹੁੰਦੇ ਸੀ, ਉਹ ਇਲੈਕਸ਼ਨਾਂ 'ਚ ਆਉਣਾ ਚਾਹੁੰਦੇ ਸੀ, ਕਦੀ ਗੱਲਬਾਤ ਕੀਤੀ ਸੀ?
ਹਾਂਜੀ, ਉਹਨਾਂ ਨੇ ਕੀਤਾ ਸੀ, ਮਤਲਬ ਸਤਾਈ ਚ ਕਹਿੰਦੇ ਸੀ, ਮਤਲਬ ਇਲੈਕਸ਼ਨ ਲੜਨ ਦਾ ਉਹਨੇ ਕਿਹਾ ਸੀ, ਮਤਲਬ ਮੈਂ ਲੜਾਂਗਾ, ਮਤਲਬ
ਤਾਂ ਉਹ ਪੰਜਾਬ ਦੇ ਹਿੱਤਾਂ ਲਈ ਗੱਲ ਕਰਦੇ।
ਮਤਲਬ ਪੰਜਾਬ ਦੇ ਹਿੱਤ ਲਈ ਮਤਲਬ ਵਧੀਆ ਮਤਲਬ ਸੋਚ ਸੋਚਦਾ ਸੀ ਉਹ, ਮਤਲਬ ਬਹੁਤ ਜ਼ਿਆਦਾ ਮਤਲਬ।
ਤਾਂ ਬਿਲਕੁਲ ਘਰ ਦੇ ਅੰਦਰ ਤ- ਤਸਵੀਰਾਂ ਦਿਖਾ ਦਿੰਦੇ ਹਾਂ, ਜਿਹੜੇ ਰਿਸ਼ਤੇਦਾਰ ਔਰ ਪਰਿਵਾਰਿਕ ਸਦੱਸਿਆ ਨੇ ਉਹਨਾਂ ਦੇ ਘਰ ਵਿੱਚ ਪਹੁੰਚ ਚੁੱਕੇ ਨੇ ਤੇ ਕਾਫੀ ਮਾਹੌਲ ਜਿਹੜਾ ਹੈ ਉਹ ਗਮਗੀਨ ਨੇ, ਕਾਫੀ ਅੱਖਾਂ ਨਮ ਨੇ ਉਹਨਾਂ ਦੀਆਂ। ਤਾਂ ਕਦੀ ਸੋਚਿਆ ਨਹੀਂ ਹੋਵੇਗਾ ਇਸ ਤਰ੍ਹਾਂ ਕਿ ਜਿਹੜੀ ਸਿਚੁਏਸ਼ਨ ਆ ਉਹਨਾਂ ਦੇ ਘਰ ਵਿੱਚ ਆ ਜਾਵੇਗੀ, ਕਿਉਂਕਿ ਵਰਿੰਦਰ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਇੱਕ ਛੋਟਾ ਭਰਾ ਸੀਗਾ, ਜਿਨ੍ਹਾਂ ਦੀ ਵੀ ਜਿਹੜੀ ਕੁਝ ਸਮੇਂ ਪਹਿਲਾਂ ਡੈਥ ਹੋ ਜਾਂਦੀ ਹੈ। ਤਾਂ ਪਰਿਵਾਰਕ ਸਦੱਸਿਆ ਦਾ ਕਹਿਣਾ ਕਿ ਉਹ ਹਲੇ ਉਸੀ ਅ, ਮਾਹੌਲ 'ਚ ਜਿਹੜਾ ਨਹੀਂ ਨਿਕਲੇ ਸੀਗੇ। ਤਾਂ ਅ, ਜਿਹੜਾ ਹੁਣ ਇੱਕ ਨਵਾਂ ਦੁੱਖਾਂ ਦਾ ਪਹਾੜ ਜਿਹੜਾ ਉਹਨਾਂ ਦੇ ਪਰਿਵਾਰ ਉੱਤੇ ਟੁੱਟ ਚੁੱਕਾ ਹੈ। ਤਾਂ ਬਜ਼ੁਰਗ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੀ। ਤਾਂ ਤਾਂ ਬਿਲਕੁਲ ਜਿਹੜਾ ਕੀ ਹੈ ਮਾਹੌਲ ਅ, ਕਾਫੀ ਜਿਹੜਾ ਕੀ ਹੈ ਗਮਗੀਨ ਜਿਹੜਾ ਹੈ ਦਿਖਾਈ ਦੇ ਰਿਹਾ ਹੈਗਾ।
ਤਾਂ ਗੱਲ ਕਰਨ ਦਾ ਹੌਸਲਾ ਜਿਹੜਾ ਕਿਸੇ ਦਾ ਨਹੀਂ ਪੈ ਰਿਹਾ, ਕਿਉਂਕਿ ਕਿਸੇ ਨੇ ਸੋਚਿਆ ਨਹੀਂ ਸੀਗਾ ਇਹ ਜਿਹੜਾ ਦੁੱਖਾਂ ਦਾ ਪਹਾੜ ਹੈ ਜਿਹੜਾ ਉਹ ਪਰਿਵਾਰ ਉੱਤੇ ਟੁੱਟ ਪਵੇਗਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕੀ ਹੈ ਚਾਹਣ ਵਾਲੇ ਜਿਹੜੇ ਉਹਨਾਂ ਦੇ ਇੱਥੇ ਪਹੁੰਚ ਚੁੱਕੇ ਨੇ, ਜਿਹੜੇ ਉਹਨਾਂ ਨਾਲ ਕੰਮ ਕਰਦੇ ਰਹੇ ਨੇ ਜਾਂ ਜਿਹੜੇ ਉਹਨਾਂ ਨਾਲ ਖੇਡਦੇ ਰਹੇ ਨੇ ਜਾਂ ਜਿਮ 'ਚ ਜਿਹੜੇ ਉਹਨਾਂ ਨਾਲ ਬੋਡੀ ਬਿਲਡਿੰਗ ਕਰਦੇ ਰਹੇ ਨੇ, ਉਹ ਇੱਥੇ ਪਹੁੰਚ ਚੁੱਕੇ ਨੇ ਤੇ ਉਹ ਉਹਨਾਂ ਦਾ ਜਿਹੜਾ ਕੀ ਹੈ ਕਾਫੀ ਇੱਥੇ ਅ, ਲੰਬੀ ਕਤਾਰਾਂ ਲੱਗੀਆਂ ਨੇ ਔਰ ਉਹਨਾਂ ਚਾਹਣ ਵਾਲੇ ਨੇ, ਉਹ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਆਖਰੀ ਵਾਰ ਦਰਸ਼ਨ ਜਿਹੜੇ ਕਰਨਾ ਚਾਹੁੰਦੇ ਨੇ। ਮ੍ਰਿਤਕ ਦੇ ਜਿਹੜੀ ਹੈ ਕੁਝ ਹੀ ਦੇਰ ਦੇ ਵਿੱਚ ਇੱਥੇ ਪਹੁੰਚ ਜਾਣੀ ਹੈਗੀ ਹੈ, ਤਾਂ ਉਸ ਨੂੰ ਲੈ ਕੇ ਜਿਹੜੇ ਕਿ ਕਾਫੀ ਲੋਕ ਜਿਹੜੇ ਇੱਥੇ ਖੜੇ ਨੇ ਤੇ ਬ- ਬਹੁਤ ਜਿਹੜਾ ਕੀ ਹੈ ਭਾਵੁਕ ਪਲ ਨੇ ਜਿਹੜੇ ਇੱਥੇ ਦੇ ਹੈਗੇ ਨੇ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ।
ਉਹਨਾਂ ਦੇ ਡੋਲੇ ਦਾ ਸੀਗਾ ਆਪਰੇਟ ਨਾ, ਤੇ ਉਹਦੇ ਕਰਕੇ ਦਿਲ ਦਾ ਦੌਰਾ ਪੈਣ ਕਰਕੇ।
ਜਿੰਮ ਲਾਉਂਦੇ ਟਾਈਮ ਉਹਨਾਂ ਦੇ ਡੋਲੇ 'ਚ ਕੋਈ?
ਨਹੀਂ ਨਹੀਂ, ਹਸਪੀਟਲ ਹੀ ਸੀਗੇ ਅੱਜ। ਆਪਰੇਟ ਸੀਗਾ, ਇੰਜਰੀ ਚੱਲਦੀ ਵੀ ਸੀਗੀ, ਆਪਰੇਟ ਸੀਗਾ ਉਹਨਾਂ ਦਾ। ਉਹਦੇ ਰਿਗਾਰਡਿੰਗ ਹਸਪੀਟਲ ਸੀਗੇ ਅੱਜ ਤੇ ਆਪਰੇਟ ਸੀਗਾ, ਉਹਦੇ ਕਰਕੇ ਦਿਲ ਦਾ ਦੌਰਾ ਕਹਿੰਦੇ ਪਿਆ।
ਤਾਂ ਬਿਲਕੁਲ ਤੁਸੀਂ ਪਿਛਲੇ ਕਿੰਨੇ ਦੇਰ ਤੋਂ ਜਿਹੜਾ ਕੀ ਹੈ ਜਾਣਦੇ ਸੀਗੇ Varinder Ghuman?
ਕਾਫੀ ਸਮੇਂ ਤੋਂ ਭਾਈ।
ਨੇਚਰ ਕਿਹੋ ਜਿਹਾ ਸੀ ਉਹਨਾਂ ਦਾ ਖਾਸ?
ਨੇਚਰ ਬਹੁਤ ਅੱਛਾ ਸੀਗਾ ਭਾਜੀ, ਦੂਸਰਿਆਂ ਨੂੰ ਮੋਟੀਵੇਟ ਕਰਦੇ ਸੀਗੇ ਜਿਮ ਲਾਉਣ ਨੂੰ, ਅੱਛੇ ਕੰਮਾਂ ਨੂੰ। ਕੋਈ ਵੀ ਕਿਸੇ ਹੋਰ ਵੀ ਹੈਲਪ ਦੀ ਲੋੜ ਸੀਗੀ, ਭਾਜੀ ਨਾਲ ਹਮੇਸ਼ਾ ਖੜਦੇ ਸੀਗੇ।
ਤਾਂ ਹੁਣ ਪੰਜਾਬ ਲਈ ਕੰਮ ਕਰਨਾ ਚਾਹੁੰਦੇ ਸੀ, ਪੋਲਿਟਿਕਸ ਆਉਣ ਦੀ ਗੱਲ ਕਰ ਰਹੇ ਸੀਗੇ, ਸਤਾਈ ਚ ਇਲੈਕਸ਼ਨ ਲੜਨ ਦੀ ਗੱਲ ਕਰ ਰਹੇ
ਤੇ ਨਹੀਂ ਭਾਜੀ, ਪੋਲਿਟਿਕਸ ਇੱਦਾਂ ਦੀ ਕੋਈ ਨਹੀਂ ਸੀਗਾ।
ਨਹੀਂ, ਉਹ ਆਉਣਾ ਚਾਹੁੰਦੇ ਸੀ ਤਾਂ ਪੰਜਾਬ ਦੇ ਹਿੱਤਾਂ ਲਈ ਹਮੇਸ਼ਾ ਕੰਮ ਕਰਦੇ ਸੀ। ਉਹ ਕਹਿੰਦੇ ਸੀ ਨਸ਼ੇ ਤੋਂ ਜਿਹੜਾ ਕੀ ਹੈ ਯੁਵਾ ਪੀੜ੍ਹੀ ਨੂੰ ਦੂਰ ਰੱਖਣਾ, ਉਹ ਹਮੇਸ਼ਾ ਇਹੋ ਜਿਹੇ ਕੰਮ ਕਰਦੇ ਨਜ਼ਰ ਆਉਂਦੇ।
ਉਹਦੇ ਬਾਰੇ ਤੇ ਹਾਂ, ਬਿਲਕੁਲ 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 ਭਾਜੀ, ਨਸ਼ੇ ਤੋਂ ਹਮੇਸ਼ਾ ਸਾਰਿਆਂ ਨੂੰ ਹੀ ਕਹਿੰਦੇ ਸੀਗੇ ਦੂਰ ਰਹੋ। ਤੇ ਅੱਛੇ ਕੰਮ ਵੀ ਸੀਗੇ ਭਾਜੀ ਦੇ, ਬਹੁਤ ਅੱਛਾ ਨਾਮ ਕਮਾਇਆ ਭਾਜੀ ਨੇ। ਲੇਕਿਨ ਅੱਜ ਦੁੱਖ ਦੀ ਘੜੀ ਭਾਜੀ, ਬਹੁਤ ਦੁੱਖ ਹੁੰਦਾ ਪਿਆ ਅੱਜ।
ਪਹਿਲਾਂ ਉਹਨਾਂ ਦਾ ਭਰਾ ਚੱਲ ਜਾਣਾ, ਪਰਿਵਾਰ ਦਾ ਦੁੱਖਾਂ ਦਾ ਪਹਾੜ ਟੁੱਟਿਆ, ਪਹਿਲਾਂ ਫਿਰ ਮਦਰ ਚੱਲ ਜਾਣੇ।
ਬਿਲਕੁਲ ਭਾਜੀ, ਬਿਲਕੁਲ ਭਾਜੀ, ਇਹ ਦੋ ਹਜ਼ਾਰ ਪੱਚੀ ਚੜ੍ਹਿਆ ਹੀ ਬਹੁਤ ਸਾਰਿਆਂ ਲਈ ਮਾੜਾ ਚੜ੍ਹਿਆ ਭਾਜੀ।
ਹਾਂ ਬਿਲਕੁਲ, ਜਿਵੇਂ ਉਹਨਾਂ ਦੇ ਦੋਸਤ ਨੇ, ਉਹਨਾਂ ਨਾਲ ਜਿਹੜੇ ਖੇਡ ਚੁੱਕੇ ਨੇ, ਉਹਨਾਂ ਨਾਲ ਜਿਹੜਾ ਕੰਮ ਕਰ ਚੁੱਕੇ ਨੇ, ਉਹਨਾਂ ਦਾ ਕਹਿਣਾ ਕਿ ਦੋ ਹਜ਼ਾਰ ਪੱਚੀ ਜਿਹੜਾ ਕਾਫੀ ਮੰਦਾ ਚੜਿਆ ਹੈਗਾ, ਕਿਉਂਕਿ ਅੱਜ ਜਿਹੜਾ ਰਾਜਵੀਰ ਜਵੰਦਾ ਹੋਣਾ ਦਾ ਅੰਤਿਮ ਸੰਸਕਾਰ ਹੋਇਆ, ਤਾਂ ਹੁਣ ਉਸ ਤੋਂ ਬਾਅਦ ਜਿਹੜੇ ਇੱਕ ਵੱਡੀ ਮੰਦਭਾਗੀ ਘਟਨਾ ਪੰਜਾਬ ਲਈ ਆਈ, ਇੰਟਰਨੈਸ਼ਨਲ ਬੋਡੀ ਬਿਲਡਰ ਜਿਹੜੇ ਨੇ ਉਹ ਇਸ ਦੁਨੀਆ ਤੋਂ ਅਲਵਿਦਾ ਕਹਿ ਚੁੱਕੇ ਨੇ। ਜਲੰਧਰ ਤੋਂ ਸਹਿਜ ਜੁਨੇਜਾ ਦੀ ਰਿਪੋਰਟ। International body builder.